ਆਮ ਆਦਮੀ ਪਾਰਟੀ ਦੇ ਵਿਧਾਇਕ ਮਨਵਿੰਦਰ ਗਿਆਸਪੁਰਾ ਨੇ ਅਕਾਲੀ ਦਲ ਨੂੰ ਲਾਏ ਰਗੜੇ, ਕਿਹਾ ਅਕਾਲੀਆਂ ਨੇ ਨਸ਼ਾ ਵੇਚ ਕੇ ਬਣਾਏ ਕਰੋੜਾਂ ਰੁਪਏ, ਸੁਖਬੀਰ ਬਾਦਲ ਖੁਦ ਮੰਨੇ। ਮਨਪ੍ਰੀਤ ਇਆਲੀ ਤੇ ਲੱਗੇ ਦੋਸ਼ਾਂ ਦੀ ਉੱਚ ਪੱਧਰੀ ਜਾਂਚ ਦੀ ਕੀਤੀ ਮੰਗ। ਆਮ ਆਦਮੀ ਪਾਰਟੀ ਦੇ ਵਿਧਾਇਕ ਮਨਵਿੰਦਰ ਸਿੰਘ ਗਿਆਸਪੁਰਾ ਨੇ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਵੱਲੋਂ ਆਪਣੀ ਹੀ ਪਾਰਟੀ ਦੇ ਵਿਧਾਇਕ ਮਨਪ੍ਰੀਤ ਸਿੰਘ ਇਆਲੀ ਤੇ ਲਾਏ ਦੋਸ਼ਾਂ ਦੀ ਜਾਂਚ ਕਰਨ ਦੀ ਮੰਗ ਮੁੱਖ ਮੰਤਰੀ ਭਗਵੰਤ ਮਾਨ ਕੋਲੋਂ ਕੀਤੀ ਹੈ। ਗਿਆਸਪੁਰਾ ਨੇ ਕਿਹਾ ਕਿ ਜੇਕਰ ਸੁਖਬੀਰ ਬਾਦਲ ਖੁਦ ਕਹਿ ਰਹੇ ਹਨ ਕਿ ਇਆਲੀ ਨੇ ਅਕਾਲੀ ਸਰਕਾਰ ਦੌਰਾਨ ਕਰੋੜਾਂ ਰੁਪਏ ਕਮਾਏ, ਤਾਂ ਇਹ ਗੰਭੀਰ ਮਾਮਲਾ ਹੈ, ਇਸ ਦੀ ਪੂਰੀ ਜਾਂਚ ਹੋਣੀ ਚਾਹੀਦੀ ਹੈ। ਇਸ ਦੇ ਨਾਲ ਹੀ ਉਹਨਾਂ ਪੁੱਛਿਆ ਕਿ ਇਹ ਪੈਸਾ ਕਿੱਥੋਂ ਆਇਆ, ਕਿਸ ਤਰੀਕੇ ਦੇ ਨਾਲ ਕਮਾਇਆ ਗਿਆ, ਕੀ ਇਹ ਕਾਨੂੰਨੀ ਢੰਗ ਸੀ ਜਾਂ ਫਿਰ ਗੈਰ ਕਾਨੂੰਨੀ? ਇਸ ਦੀ ਜਾਂਚ ਹੋਣਾ ਲਾਜ਼ਮੀ ਹੈ ਤਾਂ ਜੋ ਸੱਚਾਈ ਜਨਤਾ ਦੇ ਸਾਹਮਣੇ ਆ ਸਕੇ।
ਦੇਖੋ, ਇਸ ਸਟੇਟਮੈਂਟ ਦੇ ਨਾਲ ਇੱਕ ਗੱਲ ਤਾਂ ਬਿਲਕੁਲ ਚਿੱਟੇ ਦਿਨ ਵਾਂਗ ਸਾਫ਼ ਹੋ ਗਈ ਆ ਕਿ ਜਿਹੜਾ ਅਕਾਲੀ ਦਲ ਆ, ਇਹ ਲੋਕਾਂ ਦੀ ਖੂਬ ਲੁੱਟਮਾਰ ਕਰਕੇ ਜਿਹੜੇ ਇਹਨਾਂ ਦੇ ਆਪਣੇ ਐਮਐਲਏ, ਆਪਣੇ ਵਿਧਾਇਕ, ਆਪਣੇ ਜੋ ਵੀ ਸੀਗੇ, ਉਹਨਾਂ ਨੂੰ ਇਹ ਵੰਡਦੇ ਰਹੇ ਆ। ਕਿਉਂਕਿ ਜਿਹੜੀ ਜਗਦੀਸ਼ ਭੋਲੇ ਦੀ ਸਟੇਟਮੈਂਟ ਵੀ ਆ, ਉਹ ਸਟੇਟਮੈਂਟ ਦੇ ਵਿੱਚ ਉਹਦਾ ਇਹੀ ਆ ਕਿ ਜਿਹੜਾ ਨਸ਼ੇ ਦਾ, ਚਿੱਟੇ ਦਾ ਕਾਰੋਬਾਰ ਸੀ, ਉਹ ਨਸ਼ੇ ਦਾ ਜਿਹੜਾ ਕਾਰੋਬਾਰ ਸੀ, ਇਹ ਸਾਰੇ ਜਾਣੇ ਰਲ ਮਿਲ ਕੇ ਕਰਦੇ ਸੀ। ਬਿਕਰਮ ਮਜੀਠੀਏ ਦਾ ਉਹ ਸ਼ਰੇਆਮ ਨਾਮ ਲੈਂਦਾ। ਉਹ ਜਿਹੜਾ ਨਸ਼ਾ ਤਸਕਰੀ ਦਾ ਜਿਹੜਾ ਪੈਸਾ, ਉਹ ਹੋ ਸਕਦਾ ਇਹਨਾਂ ਨੇ ਮਨਪ੍ਰੀਤ ਇਆਲੀ ਨੂੰ ਵੀ ਦਿੱਤਾ ਹੋਵੇ, ਜਿਹੜਾ ਉਹਨੇ ਕਿਹਾ ਕਿ ਕਰੋੜਪਤੀ ਮੈਂ ਬਣਾਇਆ, ਕਿਉਂਕਿ ਹੋਰ ਪੈਸਾ ਕਿੱਥੋਂ ਆਇਆ? ਜਾਂ ਦੱਸੇ ਵੀ ਕਿਹੜਾ ਸ਼ੈਲਰ ਲਾ ਕੇ ਦਿੱਤਾ ਉਹਨੂੰ, ਕੀ ਕਰਕੇ ਦਿੱਤਾ। ਇੱਥੋਂ ਤਾਂ ਇਹੀ ਗੱਲ ਦੀ ਬੂ ਆਉਂਦੀ ਆ ਕਿ ਮਨਪ੍ਰੀਤ ਇਆਲੀ ਨੂੰ, ਕਿਉਂਕਿ ਉਹਦੇ ਇਆਲੀ ਦੇ ਵਿੱਚ ਵੀ ਲੋਕ ਇੱਕ ਨਸ਼ੇ ਦੀ ਕਰਕੇ ਜਿਹੜਾ ਬੜਾ ਬਦਨਾਮ ਉੱਥੇ ਗੱਲ ਕਰਦੇ ਆ। ਲੋਕ ਇਹ ਕਹਿੰਦੇ ਆ ਕਿ ਜੇ ਚਿੱਟਾ ਆਇਆ ਤਾਂ ਅਕਾਲੀ ਸਰਕਾਰ ਵੇਲੇ ਆਇਆ। ਤੇ ਇਹ ਕਿਤੇ ਨਾ ਕਿਤੇ ਇਸ ਗੱਲ ਵੱਲ ਸੰਕੇਤ ਕਰਦਾ ਆਪਣਾ ਸੁਖਬੀਰ ਬਾਦਲ ਦੇ ਬਿਆਨ ਤੋਂ ਕਿ ਜਿਹੜਾ ਉਹ ਚਿੱਟੇ ਦਾ ਪੈਸਾ ਸੀ, ਉਹ ਚਿੱਟੇ ਦਾ ਪੈਸਾ ਮਨਪ੍ਰੀਤ ਵਰਗੇ ਹੋਰ ਅਕਾਲੀ ਨੇਤਾਵਾਂ ਦੇ ਵਿੱਚ ਵੰਡਿਆ ਜਾਂਦਾ ਸੀ। ਇਹ ਸਾਰੇ ਜਾਣੇ ਰਲ ਮਿਲ ਕੇ ਖਾ ਰਹੇ ਸੀ। ਚਿੱਟਾ ਜਿਹੜਾ ਹੈਗਾ ਤਾਂ ਹੀ ਇਹ ਪੰਜਾਬ ਦੇ ਵਿੱਚੋਂ ਖਤਮ ਨਹੀਂ ਸੀ ਹੋ ਰਿਹਾ। ਜਦੋਂ ਉਲਟੀ ਵਾੜ ਖੇਤ ਕੋ ਖਾਏ ਵਾਲੀ ਜਦੋਂ ਗੱਲ ਸਾਹਮਣੇ ਆ ਰਹੀ ਸੀ, ਤਾਂ ਹੀ ਸਾਡੇ ਪੰਜਾਬ ਦੇ ਵਿੱਚੋਂ ਚਿੱਟੇ ਨਾਲ ਰੋਜ਼ ਨੌਜਵਾਨ ਮਰ ਰਹੇ ਸੀ। ਅੱਜ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਜਿਸ ਤਰੀਕੇ ਦੇ ਨਾਲ ਚਿੱਟੇ ਵਾਲਿਆਂ ਦੇ ਘਰਾਂ ਦੇ ਉੱਤੇ ਬੁਲਡੋਜ਼ਰ ਚਲਾਏ ਨੇ, ਸਖਤ ਕਾਰਵਾਈਆਂ ਕੀਤੀਆਂ ਨੇ, ਉਹਦੇ ਰਿਜ਼ਲਟ ਤੁਹਾਡੇ ਸਾਹਮਣੇ ਨੇ। ਸੋ ਇਸ ਲਈ ਇਹ ਗੱਲ ਮਨਪ੍ਰੀਤ ਇਆਲੀ ਨੂੰ ਵੀ ਅਖਲਾਕੀ ਤੌਰ ਤੇ ਕਬੂਲ ਕਰ ਲੈਣੀ ਚਾਹੀਦੀ ਆ ਕਿ ਜਿਹੜਾ ਚਿੱਟੇ ਦਾ ਪੈਸਾ ਉਹਦੇ ਘਰੇ ਆਉਂਦਾ ਸੀ, ਜਿਹੜੀ ਗੱਲ ਸੁਖਬੀਰ ਬਾਦਲ ਕਰਦਾ, ਜਾਂ ਉਹ ਇਸ ਗੱਲ ਨੂੰ ਕੰਡੈਮ ਕਰਨ ਕਿ ਉਹ ਪੈਸਾ ਕਿਹੜਾ ਸੀ, ਫਿਰ ਉਹ ਇਹ ਵੀ ਦੱਸਣ ਕਿ ਜਿਹੜਾ ਅੱਜ ਅਰਬਾਂ ਰੁਪਈਆ ਜਿਹੜਾ ਹੈਗਾ ਉਹ ਕਿੱਥੋਂ ਆਇਆ। ਮੈਂ ਕੋਈ ਆਪਣੇ ਵੱਲੋਂ ਇਲਜ਼ਾਮ ਨਹੀਂ ਲਾ ਰਿਹਾ, ਇਹ ਇਲਜ਼ਾਮ ਸੁਖਬੀਰ ਸਿੰਘ ਬਾਦਲ ਨੇ ਲਾਏ ਨੇ ਕਿ ਅਸੀਂ ਪੈਸਾ ਦਿੱਤਾ। ਤੇ ਇਹ ਚੀਜ਼ ਦੀ ਮੈਂ ਸਮਝਦਾ, ਮਾਨ ਸਾਹਿਬ ਨੂੰ ਵੀ ਬੇਨਤੀ ਕਰਦਾ, ਇਹ ਚੀਜ਼ ਦੀ ਜਾਂਚ ਹੋਣੀ ਚਾਹੀਦੀ ਹੈ।
King of Spices restaurant, cafe and rooftop में आपका स्वागत है।
यहाँ की सर्विस और रेस्टोरेंट का इंटीरियर फाइव स्टार रेस्टोरेंट जैसा ही है।
यहाँ आपको मिलेगी veg, non veg, Indian, Punjabi and continental food की वैरायटी।
जैसा नाम King of spices.
वैसा खाना।
King of Spices restaurant, cafe and rooftop में आपका स्वागत है।